ਡਰੋਲੀ ਭਾਈ ਕਬੱਡੀ ਕੱਪ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਮੇਰੇ ਚੈਨਲ ਦੇ ਉੱਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। 52ਵਾਂ ਕਬੱਡੀ ਕੱਪ ਇਹ ਡਰੋਲੀ ਭਾਈ ਮੋਗਾ ਦੇ ਵਿੱਚ ਹੋਣ ਜਾ ਰਿਹਾ ਜੀ। ਛੇ ਅੰਤਰਰਾਸ਼ਟਰੀ ਟੀਮਾਂ ਖੇਡਣਗੀਆਂ। ਮੇਜਰ ਲੀਗ ਕਬੱਡੀ ਕੱਪ ਜਿਹਨੂੰ ਆਪਾਂ ਕਹਿ ਦਈਏ, ਜਨਵਰੀ ਤੋਂ ਹੁਣ ਸ਼ੁਰੂ ਆ ਜੀ। ਜਨਵਰੀ ਤੋਂ ਲੈ ਕੇ ਮਾਰਚ ਤੱਕ ਸਿਰੇ ਦੇ ਮੈਚ ਹੋਣੇ ਆ ਜੀ, ਸਿਰੇ ਦੇ ਪਲੇਅਰ ਖੇਡਣੇ ਆ। ਸਾਰੇ ਪਲੇਅਰ ਆਪਾਂ ਬਾਹਰੋਂ ਇੱਧਰ ਬੁਲਾ ਲਏ ਆ, ਸਮਝ ਲਓ ਸਾਰੇ ਪਲੇਅਰ ਖੇਡਣਗੇ ਇੱਥੇ। ਜਿਹੜੇ ਜਿਹੜੇ ਖਰੇ ਖਰੇ ਆ ਪਲੇਅਰ, ਸਾਰੇ ਧੱਕ ਪਾਉਣਗੇ, ਕੁੰਡੀਆਂ ਦੇ ਸਿੰਗ ਫਸਣਗੇ ਫਸਣਗੇ ਜੀ। 2.5 ਲੱਖ ਪਹਿਲਾ ਇਨਾਮ ਰੱਖਿਆ ਜੀ ਇਹਨਾਂ ਨੇ, ਦੂਜਾ ਇਨਾਮ 1,75,000 ਰੱਖਿਆ। ਚੱਲਦੇ ਮੈਚ ਤੇ ਡਾਲਰਾਂ ਦੇ ਮੀਂਹ ਪਵਾ ਦੇਣਾ ਇਹ ਮੈਚ ਦੇ ਉੱਤੇ ਜੀ। ਬਾਕੀ ਤੁਸੀਂ ਮੈਚ ਲਾਈਵ ਜ਼ਰੂਰ ਦੇਖਿਓ, ਲਾਈਵ ਨਹੀਂ ਦੇਖਣਾ ਤੇ ਸ਼ਾਰਟ ਕਲਿੱਪ, ਜਾਣੀ ਕਿ ਵਧੀਆ ਵਧੀਆ ਕਲਿੱਪ ਆਪਾਂ ਖੁਦ ਰਿਕਾਰਡ ਕਰਕੇ ਇਸ ਚੈਨਲ ਤੇ ਪਾਵਾਂਗੇ, ਦੇਖਿਓ ਜ਼ਰੂਰ। ਮੇਜਰ ਲੀਗ ਕਬੱਡੀ ਕੱਪ ਡਰੋਲੀ ਭਾਈ ਮੋਗਾ ਦੇ ਵਿੱਚ ਹੋਣ ਜਾ ਰਿਹਾ ਜੀ। ਇਹ ਕਦੋਂ ਹੋਣ ਜਾ ਰਿਹਾ ਤੇ ਆਪਾਂ ਦੱਸਿਆ ਨਹੀਂ। 15 January 2025 ਨੂੰ ਇਹ ਕਬੱਡੀ ਕੱਪ ਹੋਵੇਗਾ ਜੀ। 15 January 2025 ਨੂੰ ਹੋਣ ਜਾ ਰਿਹਾ ਜੀ ਇਹ ਕਬੱਡੀ ਕੱਪ, ਦੇਖਣਾ ਨਾ ਭੁੱਲਣਾ। ਧੰਨਵਾਦ।